ਕੀ ਹੋਇਆ ਕਿ ਕਿਵੇਂ ਕੁੱਟਮਾਰ ਕਰਦੇ, ਕੀ ਕਰਦੇ ਆ ਸੈਂਟਰ ਦੇ ਵਿੱਚ ਜਿੱਥੇ ਰੱਖਿਆ ਹੋਇਆ?
ਇਹ ਐਕਚੁਅਲੀ ਐ ਹੋਈ ਜੀ ਮੇਰੇ ਨਾਲ ਜੀ ਗੱਲ। ਮੈਂ ਨਾ ਜੀ ਦਾਰੂ ਪੀਂਦਾ ਹੁੰਦਾ ਸੀ ਮਾੜੀ ਮੋਟੀ ਘਰੇ ਜੀ, ਤੇ ਮੈਂ ਦਾਰੂ ਪੀਂਦਾ ਸੀਗਾ ਮਾੜੀ ਮੋਟੀ ਘਰੇ ਜੀ, ਤੇ ਮੇਰੇ ਡੈਡੀ ਤੇ ਕੈਂਸਰ ਹੋ ਗਿਆ ਜੀ। ਜਦੋਂ ਕੈਂਸਰ ਅਸੀਂ ਪੀਜੀਆਈ ਚ 8-9 ਮਹੀਨੇ ਰੱਖਿਆ ਜੀ ਉਹਨੂੰ, ਉਹਦੀ ਡੈਥ ਹੋ ਗਈ। ਅਸੀਂ ਘਰੋਂ ਜਿਸ ਕਾਰਨ ਨੂੰ ਪਤਾ ਮੈਂ ਬਹੁਤ ਹਾਂਜੀ, ਇਹ ਬਹੁਤ ਕੁੱਟਮਾਰ ਕਰਦੇ ਆ।
ਨਹੀਂ, ਸੈਂਟਰ ਦੇ ਵਿੱਚ ਤੁਹਾਡੇ ਨਾਲ ਕਿਵੇਂ ਕਰਦੇ, ਮੈਨੂੰ ਇਹ ਦੱਸੋ।
ਜਦੋਂ ਕੋਈ ਰੌਲਾ ਰੂਲਾ ਪਾਉਂਦੇ ਆ ਜੀ, ਉਦੋਂ ਇਹ ਸਾਰੇ ਸਿੱਟ ਲੈਂਦੇ ਆ, ਚੱਪਲਾਂ ਨਾਲ ਕੁੱਟਦੇ ਆ ਜੀ।
ਹੂੰ ਹੂੰ ਹੂੰ
ਤੇ ਮੰਨ ਕੇ ਚੱਲੋ ਉਦੋਂ ਬਾਅਦ ਮੈਂ ਜੋ ਦਾਰੂ ਵੀ ਪੀਣ ਲੱਗ ਪਿਆ ਜੀ, ਮੇਰੇ ਸਿਰ ਪੈਸਾ ਹੋ ਗਿਆ ਜੀ। ਮੈਂ ਆਪਦੀ ਕੁੜੀਆਂ ਨੂੰ ਮੰਨ ਕੇ ਚਲੋ, ਮੈਂ ਸੱਚੀ ਗੱਲ ਹੀ ਦੱਸਦਾ ਜੀ, ਹੁਣ ਝੂਠ ਨਹੀਂ ਮੈਂ ਦੱਸਦਾ ਜੀ। ਤੇ ਜਦੋਂ ਮੈਂ ਮੰਨ ਕੇ ਚੱਲ ਉਹਨੂੰ
ਨਹੀਂ, ਨਿੱਜੀ ਗੱਲਾਂ ਨੂੰ ਛੱਡੋ, ਤੁਸੀਂ ਕੁੱਟਮਾਰ ਕਿਵੇਂ ਕਰਦੇ ਨੇ ਸੈਂਟਰ 'ਚ, ਕਿਵੇਂ ਕੌਣ ਕੌਣ ਕੁੱਟਦਾ ਹੈ?
ਵੀ ਚੱਪਲਾਂ ਨਾਲ ਕੁੱਟਦੇ ਆ ਜੀ, ਚੱਪਲਾਂ ਨਾਲ ਜੀ। ਇਹ ਇਹ ਜਦੋਂ ਕੋਈ ਮਾੜਾ ਮੋਟਾ ਜੇ ਕੋਈ ਮੰਨ ਕੇ ਚੱਲ ਵੀ ਉੱਚੀ ਬੋਲਦਾ ਜਾਂ ਕੋਈ ਮਾੜਾ ਮੋਟਾ ਕੋਈ, ਜਿਵੇਂ ਉਹ ਦੋ ਬੰਦੇ ਬੈਠੇ ਆ ਜੀ, ਜੇ ਕੋਈ ਸੰਤਾਂ ਨੂੰ ਬੰਦਾ ਮਿਲਣ ਜਾਂਦਾ ਉਧਰ ਜੀ ਵੀ ਮੈਂ ਸੰਤਾਂ ਨੂੰ ਮਿਲਣਾ ਹੈ, ਤਾਂ ਉਹ ਦੋ ਬੰਦੇ ਨਹੀਂ ਮਿਲਣ ਦਿੰਦੇ ਸੰਤਾਂ ਨੂੰ ਜੀ।
ਕਿਉਂ ਕੁੱਟਦੇ, ਕਿਉਂ ਨਹੀਂ ਇਕੱਲੇ?
ਸੰਤ ਮੇਰੇ ਕੋਲ ਤੜਕੇ ਆਏ ਆ।
ਤਾਂ ਦੇਖ ਰੇਖ ਕਿਵੇਂ ਹੁੰਦੀ ਹੈ ਸੈਂਟਰ ਦੇ ਵਿੱਚ? ਦੇਖ ਰੇਖ ਕਰਦੇ ਮਾੜੀ ਮੋਟੀ?
ਦੇਖ ਰੇਖ ਤਾਂ ਰੋਟੀ ਟੁੱਕ ਤਾਂ ਚੰਗਾ ਜੀ, ਇੱਥੇ ਕੋਈ ਉਹ ਆਏ ਤਾਂ ਕੋਈ ਚੱਕਰ ਨਹੀਂ ਜੀ।
ਕਿੰਨੇ ਪੈਸੇ ਲੈਂਦੇ ਮਹੀਨੇ ਦੇ?
ਮਹੀਨੇ ਦਾ ਸਾਥੋਂ ਇਹਨਾਂ ਨੇ 8000 ਰੁਪਏ ਲਿਆ ਜੀ, 8000 ਰੁਪਏ ਮਹੀਨੇ ਦਾ ਜੀ।
8000 ਰੁਪਏ ਮਹੀਨੇ।
ਹਾਂਜੀ,
ਕਿੰਨੇ ਕੁ ਲੋਕ ਹੋਰ ਤੁਹਾਡੇ ਨਾਲ ਨਸ਼ਾ ਛੱਡਣ ਵਾਲੇ, ਕਿੰਨੇ ਕੁ ਹੋਰ ਨੇ?
ਵੀ ਆ ਸਾਰੇ ਆ ਭਰੇ ਹੀ ਪਿਆ ਨਸ਼ਿਆਂ ਦਾ, ਵੇਖ ਲਓ ਜੀ। ਇਹਦੇ ਵਿੱਚ ਜੇ ਇੱਕ ਕਮਰੇ 'ਚ 12 ਜਾਣੇ ਮੰਨ ਕੇ ਚੱਲ ਹੈਗੇ ਆ ਦੂਜਾ ਨਸ਼ੇ ਵਾਲੇ ਜੀ, ਤਾਂ 9 ਚਿੱਟੇ ਵਾਲੇ ਆ, 3 ਦਾਰੂ ਵਾਲੇ ਆ ਜੀ।
ਤੁਹਾਨੂੰ ਪਤਾ ਵੀ ਨਜਾਇਜ਼ ਤੌਰ ਤੇ ਸੈਂਟਰ ਬਣਾਇਆ ਹੋਇਆ, ਸਮਾਨ ਤਾਂ ਹੈ ਨਹੀਂ ਇਹਨਾਂ ਕੋਲੇ ਤਾਂ।
ਤੇ ਮਾਰਤ ਜਦੋਂ ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਆ ਜੀ। ਇੱਕ ਦਿਨ ਇਹਨੂੰ ਇਹ ਵੀ ਇੱਕ ਗੱਲ ਕਹੀ, ਮੈਂ ਤੁਹਾਡਾ RTI ਤੋਂ ਚੈੱਕ ਕਰਾਉਂਗਾ। ਕਹਿੰਦੇ ਕੋਈ ਨਹੀਂ, ਤੇਰਾ ਰਾਤ ਨੂੰ ਕਰਾਂਗੇ ਚੱਪਲਾਂ ਨਾਲ।
ਹੂੰ, ਕੁੱਟਮਾਰ ਕਰਦੇ ਆ।
ਹਾਂਜੀ,
ਹੂੰ, ਕਿੰਨਾ ਚਿਰ ਕੁੱਟਮਾਰ ਕਰਦੇ ਨੂੰ?
ਇਹਨਾਂ ਨੂੰ ਅੱਜ ਮੈਨੂੰ ਅੱਜ 14ਵਾਂ 15ਵਾਂ ਦਿਨ ਆ, ਮੈਨੂੰ ਤਿੰਨ ਚਾਰ ਚਾਰ ਪੰਜ ਵਾਰੀ ਕੁੱਟਤਾ ਇਹਨਾਂ ਨੇ ਜੀ। ਅੱਜ ਵੀ ਮੈਨੂੰ ਕਹਿੰਦੇ ਮੈਨੂੰ ਕੁੱਟਣਗੇ ਅੱਜ ਵੀ ਹੱਥ ਨੇ ਜੀ ਇਹ।
ਚਲੋ ਚਲੋ, ਭਾਵੁਕ ਨਾ ਹੋ, ਕੋਈ ਗੱਲ ਨਹੀਂ।
ਹਾਂਜੀ, ਮੈਨੂੰ ਅੱਜ ਵੀ ਕੁੱਟਣਗੇ ਜੀ।
ਹੂੰ
ਤੁਸੀਂ ਰਾਤ ਨੂੰ ਵੀ ਵੇਖ ਲਓ, ਭਾਵੇਂ ਤੁਸੀਂ ਆ ਜਿਓ ਹੱਥ ਨੇ ਇੱਥੇ ਜੀ।
ਹੂੰ ਹੂੰ
ਇਹ ਮੇਰੇ ਪਿੰਡ ਵਾਲੇ ਦਾ ਬੰਦੇ ਨੇ ਹੁਣੀ ਕਹਤਾ ਜੀ, ਕਹਿੰਦਾ ਬਸ ਤੈਨੂੰ ਕਹਿੰਦਾ ਹਫਤੇ ਨੇ ਇਹਨਾਂ ਨੂੰ ਜਾਣ ਦੇ, ਕਹਿੰਦਾ ਤੇਰਾ ਬਾਅਦ ਚ ਪਾਉਣੇ ਭੰਗੜਾ ਸੀ ਕਹਿੰਦਾ।
ਹੂੰ ਬਾਕੀਆਂ ਦੇ ਵੀ ਕੁੱਟਮਾਰ ਹੀ ਕਰਦੇ, ਫਿਰ ਕੀ ਕਰਦੇ ਜਾਂ ਤਿੰਨ ਪੰਜ
ਹਾਂ, ਜਿਹੜਾ ਕੋਈ ਰੌਲਾ ਪਾਉਂਦਾ ਉਹ ਹੀ ਭੜਕਾਉਂਦੇ ਆ ਜੀ ਇਹ, ਜਾਂ ਜਿਹੜਾ ਕੋਈ ਬੋਲਦਾ ਮਾੜਾ ਮੋਟਾ ਇਹਨਾਂ ਅੱਗੇ ਜੀ, ਬੋਲਣ ਤਾਂ ਦਿੰਦੇ ਹੀ ਨਹੀਂ ਕਿਸੇ ਨੂੰ ਜੀ।
ਅੱਛਾ। ਹਾਂ,
ਉਹ ਇਹ ਬੋਲਣ ਤਾਂ ਕਿਸੇ ਨੂੰ ਦਿੰਦੇ ਹੀ ਨਹੀਂ ਜੀ।
ਗੁੰਡਾਗਰਦੀ ਪੂਰੀ ਕਰਦੇ ਇੱਥੇ।
ਪੂਰੀ ਜੀ ਪੂਰੀ। ਜਿਹੜੇ ਆਹ ਮੁੰਡੇ ਆ ਡੌਲਿਆਂ ਨੇ ਮੋਟੇ ਜਿੰਨਾ ਜਿਹੜੇ ਰੱਖੇ ਆ ਜੀ, ਇਹ ਸਾਰੇ ਮੁੰਡੇ ਬਾਹਰੋਂ ਚੱਕ ਕੇ ਲਿਆਉਂਦੇ ਆ ਜੀ।
ਹੂੰ ਹੂੰ
ਵੀ ਇਹੀ ਮੁੰਡੇ ਕੁੱਟਦੇ ਆ ਜੀ।
ਤੇ ਜ਼ਬਰਦਸਤੀ ਰੱਖਦੇ ਆ, ਮਤਲਬ ਇੱਥੇ ਜੇ ਕਰਦੇ ਨਾ ਕਹਿੰਦਾ।
ਹਾਂਜੀ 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 ਹਾਂਜੀ। ਇਹਨਾਂ ਜੀ ਸਾਡੇ, ਮੈਂ ਤੁਹਾਨੂੰ ਦੱਸ ਦਿੰਦਾ ਵੀ ਚਿੱਟਾ ਜੀ, ਸਾਡਾ ਇੱਕ ਰਿਸ਼ਤੇਦਾਰ ਮੁੰਡਾ ਚਿੱਟਾ ਲਾਉਂਦਾ ਸੀਗਾ ਜੀ, ਉਹ ਛੱਡ ਛੁੱਟ ਗਿਆ ਜੀ, ਉੱਥੋਂ ਭੱਜ ਭੁੱਜ ਗਿਆ। ਹੋਰ ਹੁਣ ਮੰਨ ਕੇ ਚੱਲ ਬਾਣਾ ਬੂਣਾ ਪਾ ਕੇ ਹੋਰ ਗੋਲੀਆਂ ਗੱਪੇ ਖਾਣ ਲੱਗ ਪਿਆ ਜੀ ਸਾਰਾ।
ਹੁਣ ਦਵਾਈ ਦੂਈ ਤਾਂ ਠੀਕ ਦਿੰਦੇ ਫਿਰ ਇੱਥੇ?
ਦਵਾਈ ਦਵੂਈ ਤਾਂ ਜੀ ਬਸ ਵੈਸੀ ਵੈਸੀ ਹੈ ਜੀ,
ਕੀ ਦਿੰਦੇ ਕੀ ਦਿੰਦੇ? ਗੋਲੀ ਦਿੰਦੇ, ਜੀਭ ਵਾਲੀ ਕੀ ਦਿੰਦੇ?
ਬਸ ਗੋਲੀ ਗੋਲੀਆਂ ਦਿੰਦੇ ਆ ਜੀ।
ਠੀਕ ਹੈ।
ਹਾਂਜੀ, ਬਸ ਨਸ਼ੇ ਪੱਤੇ ਵਾਲੀਆਂ ਗੋਲੀਆਂ। ਮੇਰੇ ਊਂ ਤਾਂ ਨੀਂਦ ਆਉਂਦੀ ਨਹੀਂ ਰਾਤ। ਤੁਸੀਂ ਐ ਕਰੋ ਜੀ, ਤੁਸੀਂ ਪੱਤਰਕਾਰ ਹੋ ਜੀ, ਤੁਸੀਂ ਸਾਰੀ ਰਾਤ ਇੱਥੇ ਬਹਿ ਜਾਓ, ਮੈਨੂੰ ਕੁਛ ਨਾ ਦਿਓ ਹੱਥ ਨੇ, ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਜੀ। ਤੇ ਮੈਂ ਜਦੋਂ ਇਹਨਾਂ ਤੋਂ ਕੁਛ ਲੈ ਲੈਣਾ, ਮੈਨੂੰ ਤੜਕੇ ਪਤਾ ਲੱਗਦਾ ਜੀ।
ਅੱਛਾ, ਠੀਕ। ਹਾਂਜੀ, ਕੀ ਨਾਮ ਤੁਹਾਡਾ?
ਕਾਰਜ ਸਿੰਘ ਜੀ।
ਤੁਸੀਂ ਓਨਰ ਹੋ, ਇੱਥੇ ਚਲਾ ਰਹੇ ਹੋ ਸੈਂਟਰ ਨੂੰ?
ਹਾਂਜੀ।
ਕੀ ਕੁਝ ਬਰਾਮਦ ਹੋਇਆ ਇੱਥੇ, ਰੇਡ ਕੀਤੀ ਹੈ ਟੀਮ ਨੇ ਆ ਕੇ?
ਰੇਡ ਆਹ ਪੇਸ਼ੈਂਟ ਹੀ ਆਈ, ਹੋਰ ਤਾਂ ਕੋਈ ਨਹੀਂ ਬਰਾਮਦ ਹੋਇਆ ਜੀ।
ਕਿੰਨੇ ਪੇਸ਼ੈਂਟ ਹੈ?
38 ਪੇਸ਼ੈਂਟ ਹੈ ਜੀ।
ਲਾਇਸੈਂਸ ਤੋਂ ਬਿਨਾਂ ਕਿਉਂ ਚਲਾ ਰਹੇ ਸੀ?
ਉਹ ਮੈਨੂੰ ਇਹ ਤੋਂ ਮੋਹਿਤ ਬਾਂਸਲ ਨੂੰ ਹੀ ਪਤਾ ਹੈ। ਜਿਹੜੀ ਮੈਂ ਤੁਹਾਨੂੰ ਅੱਗੇ ਵੀ ਗੱਲ ਇਹੋ ਕਹੀ ਆ ਵੀ ਸਾਨੂੰ ਲੈਟਰ ਮਿਲਿਆ ਸੀ, ਅਪਲਾਈ ਕੀਤਾ ਹੋਇਆ ਸੀ, ਬੰਨਾ ਕਹਿੰਦੇ ਆਪਾਂ ਚਲਾ ਸਕਦੇ ਆ, ਕੋਈ ਨਹੀਂ, ਇਸ ਕਰਕੇ ਚਲਾਓ।
ਗਲਤੀ ਮੰਨਦੇ ਵੀ ਗਲਤੀ ਹੈ, ਕਰੋੜ ਹੱਥ ਲਿਆ ਤੁਸੀਂ?
ਹਾਂ ਜੀ, ਉਹ ਤਾਂ ਹੈਗਾ ਜਿਹੜੀ ਗਲਤੀ ਆ, ਮੰਨ ਲਓ ਲਾਇਸੈਂਸ ਜੇ ਨਹੀਂ ਸੀ ਚਲਾ ਸਕਦੇ, ਗਲਤ ਆ ਹਨਾ, ਨਹੀਂ ਸੀ ਕਰਨਾ ਚਾਹੀਦਾ।
ਕਿੰਨੇ ਪੈਸੇ ਚਾਰਜ ਕਰ ਰਹੇ ਹੋ?
10,000 ਰੁਪਏ ਹਾਂ।
ਗੁੱਡ ਨੇਮ ਤੁਹਾਡਾ?
ਐਂਸਪ੍ਰੀਤ ਸਿੰਘ ਜੀ।
ਕੀ ਇੰਟੀਮੇਸ਼ਨ ਸੀ ਇੱਥੇ ਡੀ ਸਾਹਿਬ ਨਹੀਂ ਔਰ ਕੀ ਕੁਝ ਬਰਾਮਦ ਹੋਇਆ, ਕਿਸ ਜਗ੍ਹਾ ਤੇ ਆਪਾਂ ਖੜੇ?
ਆਪਾਂ ਬੁਢਲਾਡੇ ਵਾਲਾ ਪਿੰਡ ਹੈ ਜੀ, ਮਲੋਟ ਰੋਡ ਤੇ, ਉੱਥੇ ਖੜੇ ਹਾਂ ਤੇ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ ਇੱਕ ਟੀਮ ਗਠਿਤ ਕੀਤੀ ਗਈ ਸੀ, ਜਿਸ 'ਚ ਮੈਂ ਨਾਇਬ ਤਹਿਸੀਲਦਾਰ ਬਠਿੰਡਾ, ਹੈਲਥ ਡਿਪਾਰਟਮੈਂਟ ਦੇ, ਰੈੱਡ ਕਰਾਸ ਦੇ ਤੇ ਪੁਲਿਸ ਦੀ ਪਾਰਟੀ ਇਨਵੋਲਵ ਸੀਗੀ ਅਸੀਂ ਸਾਰੇ। ਤੇ ਅਸੀਂ ਉਰੇ ਰੇਡ ਕੀਤੀ ਜੀ, ਡੀ ਐਡਿਕਸ਼ਨ ਸੈਂਟਰ ਹੈ ਇਸ ਪਿੰਡ ਦੇ ਵਿੱਚ ਤੇ ਇਹ ਵਿਦਆਊਟ ਲਾਇਸੈਂਸ ਆਪਰੇਟ ਹੋ ਰਿਹਾ ਸੀਗਾ ਜੀ। 36 38 ਦੇ ਅਰਾਊਂਡ ਉਰੇ ਪੇਸ਼ੈਂਟਸ ਐਡਮਿਟ ਜਿਹੜੇ ਕੀਤੇ ਗਏ ਆ, ਅਸੀਂ ਉਹ ਅੰਦਰ ਕਰ ਰਹੇ ਹਾਂ ਉਹਨਾਂ ਨੂੰ, ਉਰੇ ਤੋਂ ਸਰਕਾਰੀ ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਉੱਥੇ ਸ਼ਿਫਟ ਕਰ ਰਹੇ ਹਾਂ।
ਹੁਣ ਸੀਲ ਕਰ ਰਹੇ ਹੋ ਸਰ?
ਬਿਲਕੁਲ ਜੀ, ਬਿਲਕੁਲ ਸੀਲ ਕਰਾਂਗੇ।
ਕੀ ਕੁਝ ਬਰਾਮਦ ਹੋਇਆ ਹੁਣ ਤੱਕ? ਤੁਸੀਂ ਅੰਦਰ ਵੀ ਗੇੜਾ ਲਾ ਕੇ ਆਏ ਹੋ।
ਹਾਂਜੀ, ਬਰਾਮਦ ਕੁਝ ਪ੍ਰੋਹਿਬਿਟਡ ਜੋ ਮੈਡੀਸਿਨਸ ਹੈ ਜੀ, ਜਿਹੜੀਆਂ ਆਪਣੇ ਨਸ਼ੇ ਵਾਲੇ ਪਦਾਰਥ ਆ, ਉਹ ਜਿਹੇ ਕੁਝ ਪ੍ਰੋਹਿਬਿਟਡ ਟੈਬਲੇਟਸ ਵਗੈਰਾ ਮਿਲੀਆਂ ਜੀ ਉਰੇ। ਬਾਕੀ ਡਿਟੇਲਡ ਰਿਪੋਰਟ ਅਸੀਂ ਡੀਸੀ ਸਾਹਿਬ ਨੂੰ ਬਣਾ ਕੇ ਭੇਜਾਂਗੇ ਜੀ।